ਅਗਰ ਤੁਸੀਂ ਵੀ ਸੋਚ ਰਹੇ ਹੋ ਰੈੱਡ ਲਾਈਟ ਜੰਪ ਕਰਨ ਦੀ, ਤਾਂ ਜੰਪ ਕਰਨ ਤੋਂ ਪਹਿਲੇ ਆਹ ਸੋਚ ਲੈਣਾ ਕਿ ਤੁਹਾਡੇ ਘਰੇ ਵੀ ਚਲਾਨ ਜਿਹੜਾ ਡਾਕ ਰਾਹੀਂ ਆ ਸਕਦਾ ਵਾ। ਇਹ ਉਹ ਤਸਵੀਰ ਹੈ ਜਿੱਥੇ ਚੌਂਕਾਂ ਦੇ ਵਿੱਚ ਜਿਹੜੇ ਨੇ ਸਿਸਟਮ ਬਦਲ ਦਿੱਤੇ ਗਏ ਨੇ।
ਇਹ 2019 ਤੋਂ ਈ ਚਲਾਨਿੰਗ ਇੱਥੇ ਹੋ ਰਹੀ ਹੈ, ਜਿਹੜੀ ਬੇਸਿਕਲੀ ਅਸੀਂ ਰੈੱਡ ਲਾਈਟ ਜੰਪ ਦਾ ਹੀ ਕਰਦੇ ਸੀ, ਲੇਕਿਨ ਆ ਸਮਾਰਟ ਸਿਟੀ ਪ੍ਰੋਜੈਕਟ 'ਚ ਸਾਨੂੰ 40 ਤੋਂ ਵੱਧ ਕੁਝ ਪੁਆਇੰਟਸ ਹੈ ਜਿਨ੍ਹਾਂ ਤੇ ਮਾਡਰਨ ਟ੍ਰੈਫਿਕ ਲਾਈਟਸ ਲੱਗ ਰਹੀਆਂ। ਤਾਂ ਸਾਡਾ ਇਹ ਕੋਸ਼ਿਸ਼ ਹੈ ਕਿ ਇਹਨਾਂ ਸਾਰੀਆਂ ਲਾਈਟਸ ਨੂੰ ਅਸੀਂ ਈ ਚਲਾਨਿੰਗ ਦੇ ਤਹਿਤ ਸਟਾਰਟ ਕਰੀਏ। ਸਾਡੇ ਜਿਹੜੇ ਮੇਨ ਚੌਕ ਹੈ ਸ਼ਹਿਰ ਦੇ, ਉਹਨਾਂ ਨੂੰ ਅਸੀਂ ਡਿਊਟੀਆਂ ਰਾਹੀਂ ਕਵਰ ਕਰਦੇ ਹਾਂ, ਲੇਕਿਨ ਜਿਹੜਾ ਟ੍ਰੈਫਿਕ ਮੈਨੇਜਮੈਂਟ 'ਚ ਹੀ ਸਾਡੀ ਫੋਰਸ ਹੈ ਜਿਹੜੀ, ਉਹ ਲੱਗੀ ਰਹਿੰਦੀ ਹੈ, ਕਿਉਂਕਿ ਟ੍ਰੈਫਿਕ ਦਾ ਫਲੋ ਬਹੁਤ ਜ਼ਿਆਦਾ, ਇਸ ਲਈ ਚਲਾਨਿੰਗ ਲਈ ਸਾਡੇ ਕੋਲ ਇੰਨਾ ਟਾਈਮ ਬਚਦਾ ਨਹੀਂ। ਤਾਂ ਜੇ ਅਗਰ ਅਸੀਂ ਇਹਨੂੰ ਈ ਚਲਾਨਿੰਗ 'ਚ ਲੈ ਕੇ ਆਉਂਦੇ ਹਾਂ, ਤਾਂ ਜਿਹੜਾ ਸਾਡਾ ਫੋਕਸ ਹੈਗਾ ਟ੍ਰੈਫਿਕ ਪੁਲਿਸ ਦਾ, ਉਹ ਟ੍ਰੈਫਿਕ ਮੈਨੇਜਮੈਂਟ ਵੱਲ ਰਹੇਗਾ ਔਰ ਉਹਦੇ 'ਚ ਵਧੀਆ ਟ੍ਰੈਫਿਕ ਮੈਨੇਜ ਹੋਏਗੀ। ਜਿਹੜਾ ਰੈੱਡ ਲਾਈਟ ਜੰਪ ਦਾ ਚਲਾਨ ਹੈਗਾ, ਉਹਦਾ ਡਾਇਰੈਕਟ ਕਨੈਕਸ਼ਨ ਜ਼ੈਬਰਾ ਕ੍ਰਾਸਿੰਗ ਤੋਂ ਪਹਿਲਾਂ ਲੱਗੀ ਜਿਹੜੀ ਹੈ ਰੈੱਡ ਸਟਾਪ ਲਾਈਨ ਨਾਲ ਹੁੰਦਾ। ਅਗਰ ਰੈੱਡ ਲਾਈਟ ਹੋਣ ਦੇ ਬਾਅਦ ਤੁਸੀਂ ਉਹ ਸਟਾਪ ਲਾਈਨ ਕ੍ਰਾਸ ਕਰਦੇ ਹੋ, ਤਾਂ ਉਹ ਰੈੱਡ ਲਾਈਟ ਜੰਪ ਹੀ ਮੰਨਿਆ ਜਾਂਦਾ। ਜਿਹੜਾ ਚਲਾਨ ਤੋਂ ਡਰ ਕੇ ਅਗਰ ਅਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹਾਂ, ਤਾਂ ਇਹ ਬਹੁਤ ਹੀ ਗਲਤ ਸੋਚ ਹੈ। ਟ੍ਰੈਫਿਕ ਜਿਹੜੇ ਰੂਲਸ ਹੈਗੇ ਆ, ਤੁਹਾਡੀ ਆਪਣੀ ਸੇਫਟੀ ਲਈ ਔਰ ਦੂਸਰਿਆਂ ਦੀ ਸੇਫਟੀ ਲਈ ਬਣੇ ਆ। ਸੋ ਇਹਨਾਂ ਦੀ ਪਾਲਣਾ ਕਰਨ ਨਾਲ ਨਾ ਕੇਵਲ ਤੁਸੀਂ ਇੱਕ ਸਮਝਦਾਰ ਨਾਗਰਿਕ ਹੋਣ ਦਾ ਸਬੂਤ ਦਿੰਦੇ ਹੋ, ਬਲਕਿ ਤੁਸੀਂ ਆਪਣੀ ਜਿਹੜੀ ਲਾਈਫ ਹੈਗੀ ਹੈ, ਆਪਣੀ ਜਿਹੜੀ ਸੇਫਟੀ ਹੈ, ਉਹਨੂੰ ਵੀ ਇਨਸ਼ੋਰ ਕਰਦੇ ਹੋ।
ਅਗਰ ਤੁਸੀਂ ਵੀ ਸੋਚ ਰਹੇ ਹੋ ਰੈੱਡ ਲਾਈਟ ਜੰਪ ਕਰਨ ਦੀ, ਤਾਂ ਜੰਪ ਕਰਨ ਤੋਂ ਪਹਿਲੇ ਆਹ ਸੋਚ ਲੈਣਾ ਕਿ ਤੁਹਾਡੇ ਘਰੇ ਵੀ ਚਲਾਨ ਜਿਹੜਾ ਡਾਕ ਰਾਹੀਂ ਆ ਸਕਦਾ ਵਾ। ਇਹ ਉਹ ਤਸਵੀਰ ਹੈ ਜਿੱਥੇ ਚੌਂਕਾਂ ਦੇ ਵਿੱਚ ਜਿਹੜੇ ਨੇ ਸਿਸਟਮ ਬਦਲ ਦਿੱਤੇ ਗਏ ਨੇ, ਲਾਈਟਾਂ ਦੇ ਨਵੇਂ ਫਰੇਮ ਜਿਹੜੇ ਇੱਥੇ ਲਗਾ ਦਿੱਤੇ ਗਏ ਨੇ। ਇਹ ਅਸੀਂ ਖੜੇ ਹਾਂ ਮਾਤਾ ਰਾਣੀ ਦੇ ਮੰਦਿਰ ਦੇ ਕੋਲ, ਦੁਰਗਾ ਮਾਤਾ ਮੰਦਿਰ ਦੇ ਕੋਲ। ਇਹ ਉਹ ਸਿਸਟਮ ਪੁਰਾਣਾ ਜਿਹੜਾ ਉੱਪਰ ਲੱਗਾ, ਨਵੀਂ ਸਿਸਟਮ ਜਿਹੜਾ ਲਾਈਟਾਂ ਜਿਹੜੀਆਂ ਥੱਲੇ ਲਗਾ ਦਿੱਤੀਆਂ ਗਈਆਂ ਤੇ ਚਾਰੋਂ ਤਰਫ ਜਿਹੜੇ ਨੇ ਕੈਮਰੇ ਆ। ਮੇਰੇ ਪਿੱਛੇ ਹੀ ਤਸਵੀਰ ਤੁਸੀਂ ਦੇਖੋਗੇ ਕਿ ਆ ਪਿੱਛੇ ਇੱਕ ਕੈਮਰੇ ਨੇ, ਆ ਤੁਸੀਂ ਦੇਖ ਸਕਦੇ ਹੋ ਜਿਹੜੇ ਪਿੱਛੇ ਆ ਕੈਮਰੇ ਲੱਗੇ ਨੇ, ਹਾਈ ਡੈਫੀਨੇਸ਼ਨ ਕੈਮਰੇ ਨੇ, HD ਨੇ। ਤੇ ਲੇਕਿਨ ਉਸ ਤੋਂ ਬਾਅਦ ਅਗਰ ਇਹ ਲਾਈਟ ਜਾਂ ਤੁਸੀਂ ਇਹ ਸਿਗਨਲ ਜਿਹੜਾ ਕ੍ਰੋਸ ਕਰਦੇ ਹੋ, ਜ਼ੈਬਰਾ ਕ੍ਰੋਸਿੰਗ ਕ੍ਰੋਸ ਕਰਦੇ ਹੋ, ਰੈੱਡ ਲਾਈਟ ਤੱਕ ਪਹੁੰਚਦੇ ਹੋ, ਤੇ ਤੁਹਾਡਾ ਚਲਾਨ ਪਿੱਛੋਂ ਕੈਮਰੇ ਰਾਹੀਂ ਆ ਘਰੇ ਜਿਹੜਾ ਡਾਕ ਰਾਹੀਂ ਪਹੁੰਚ ਸਕਦਾ ਵਾ। ਇਹ ਸਿਸਟਮ ਇਸ ਕਰਕੇ ਦਿਖਾਇਆ ਜਾ ਰਿਹਾ ਵਾ ਕਿ ਇਹ ਸਿਸਟਮ ਜਿਹੜਾ ਜਿਸ ਤਰ੍ਹਾਂ ਇਹ ਗੱਡੀ ਜਿਹੜੀ ਅੱਗੇ ਜਾ ਚੁੱਕੀ ਹੋਈ ਹੈ, ਰੈੱਡ ਲਾਈਟ ਜੰਪ ਕਰ ਲਈ ਹੋਈ ਹੈ, ਉਹ ਮੋਟਰਸਾਈਕਲ ਨੇ ਜ਼ੈਬਰਾ ਕ੍ਰੋਸਿੰਗ ਪਾਰ ਕਰ ਲਈ ਹੋਈ ਹੈ। ਤਸਵੀਰ ਦਿਖਾਈ ਜਾ ਰਹੀ ਹੈ ਕਿ ਕਿਸੇ ਨੂੰ ਹਜੇ ਤੱਕ ਪਰਵਾਹ ਨਹੀਂ ਹੈਗੀ ਹੈ ਕਿ ਰੋਡ ਦੇ ਉੱਤੇ ਸਿਸਟਮ ਸ਼ੁਰੂ ਹੋ ਚੁੱਕਾ ਹੈ ਤੇ ਚਲਾਨ ਜਿਹੜੇ ਇਹਨਾਂ ਦੇ ਘਰੇ ਡਾਕ ਰਾਹੀਂ ਜਿਹੜੇ ਨੇ ਪਹੁੰਚ ਜਾਣਗੇ। ਕੋਈ ਵੀ ਹਜੇ ਵੀ ਰੂਲ ਰੈਗੂਲੇਸ਼ਨ ਮੰਨਣ ਨੂੰ ਤਿਆਰ ਨਹੀਂ ਹੈਗਾ। ਲੋਕਾਂ ਨੂੰ ਆਹ ਲੱਗਦਾ ਕਿ ਇਹ ਹਜੇ ਤੱਕ ਚੱਲੇ ਨਹੀਂ ਹੈਗੇ ਨੇ, ਲੇਕਿਨ ਇੱਕ ਵੱਡੀ ਖਬਰ ਹੈ ਕਿ ਇਹ ਚੱਲ ਚੁੱਕੇ ਹੋਏ ਨੇ ਤੇ ਲੋਕਾਂ ਦੇ ਘਰੇ ਜਿਹੜੇ ਨੇ ਚਲਾਨ ਜਿਹੜੇ ਨੇ ਹੁਣ ਪਹੁੰਚ ਸਕਦੇ ਨੇ। ਅਗਰ ਰੈੱਡ ਲਾਈਟ ਜੰਪ ਕਰਦੇ ਹੋ ਔਰ ਜੈਬਰਾ ਕ੍ਰੋਸਿੰਗ ਪਾਰ ਕਰਦੇ ਹੋ, ਤਾਂ ਰੈੱਡ ਲਾਈਟ ਤੋਂ ਅੱਗੇ ਜਾਂਦੇ ਹੋ ਤਾਂ ਇਹ ਕੈਮਰੇ ਰਾਹੀਂ ਤੁਹਾਡੀ ਇੱਕ ਫੋਟੋ ਖਿੱਚੀ ਜਾ ਸਕਦੀ ਹੈ ਤੇ ਘਰੇ ਜਿਹੜਾ ਡਾਕ ਰਾਹੀਂ ਚਲਾਨ ਆ ਸਕਦਾ ਹੈ। ਸੁਣੋ ਏਸੀਪੀ ਚਰਨਜੀਤ ਸਿੰਘ ਲਾਂਬਾ ਇਸ ਬਾਰੇ ਜ਼ਿਆਦਾ ਜਾਣਕਾਰੀ ਕੀ ਦੇ ਰਹੇ ਨੇ। ਸਾਡੇ ਨਾਲ ਮੌਜੂਦ ਹੈ ਏਸੀਪੀ ਟ੍ਰੈਫਿਕ ਨੇ, ਗੱਲਬਾਤ ਕਰਦੇ ਹਾਂ। ਲਾਂਬਾ ਸਾਹਿਬ, ਕਿਸ ਤਰ੍ਹਾਂ ਦੇਖੋਗੇ ਜਿਹੜੇ ਕੈਮਰੇ ਲਗਾਏ ਗਏ ਨੇ, ਕਿਸ ਤਰ੍ਹਾਂ ਮੋਟਿਵ ਰਹੇਗਾ ਇਹਦਾ, ਕਿਸ ਤਰ੍ਹਾਂ ਚਲਾਨ ਪਹੁੰਚੇਗਾ ਲੋਕਾਂ ਦੇ ਘਰੇ, ਕਿੰਨੀ ਵਾਰ ਕ੍ਰੋਸ ਕੀਤਾ ਜਾਊਗਾ, ਇੱਕ ਵਹੀਕਲ ਕ੍ਰੋਸ ਕਰੇ ਤਾਂ ਕਿੰਨੇ ਕੁ ਚਲਾਨ ਹੋਣਗੇ?
ਹਾਂ, ਜਿਸ ਤਰ੍ਹਾਂ ਤੁਸੀਂ ਆਪ ਹੀ ਪਹਿਲੇ ਦੱਸ ਚੁੱਕੇ ਹੋ ਕਿ 2019 ਤੋਂ ਈ ਚਲਾਨਿੰਗ ਇੱਥੇ ਹੋ ਰਹੀ ਹੈ, ਜਿਹੜੀ ਬੇਸਿਕਲੀ ਅਸੀਂ ਰੈੱਡ ਲਾਈਟ ਜੰਪ ਦਾ ਹੀ ਕਰਦੇ ਸੀ। ਲੇਕਿਨ ਆ ਸਮਾਰਟ ਸਿਟੀ ਪ੍ਰੋਜੈਕਟ 'ਚ ਸਾਨੂੰ 40 ਤੋਂ ਵੱਧ ਕੁਝ ਪੁਆਇੰਟਸ ਹੈ ਜਿਨ੍ਹਾਂ ਤੇ ਮਾਡਰਨ ਟ੍ਰੈਫਿਕ ਲਾਈਟਸ ਲੱਗ ਰਹੀਆਂ। ਤਾਂ ਸਾਡਾ ਇਹ ਕੋਸ਼ਿਸ਼ ਹੈ ਕਿ ਇਹਨਾਂ ਸਾਰੀਆਂ ਲਾਈਟਸ ਨੂੰ ਅਸੀਂ ਈ ਚਲਾਨਿੰਗ ਦੇ ਤਹਿਤ ਸਟਾਰਟ ਕਰੀਏ। ਜੋ ਪਹਿਲੇ ਫੇਜ਼ 'ਚ 18 ਲਾਈਟਸ ਲੱਗ ਰਹੀਆਂ, ਉਹ ਅਗਲੇ ਕੁਝ ਦਿਨਾਂ 'ਚ ਸ਼ੁਰੂ ਹੋਣ ਦੀ ਉਮੀਦ ਹੈ। ਤਾਂ ਉੱਥੇ ਅਸੀਂ ਇਹਨੂੰ ਇਨੀਸ਼ੀਅਲੀ ਸਟਾਰਟ ਕਰਨਾ ਚਾਹੁੰਦੇ ਹਾਂ। ਤੇ ਜਿਸ ਤਰ੍ਹਾਂ ਤੁਸੀਂ ਭੇਜਣ ਦੀ ਗੱਲ ਕੀਤੀ ਹੈ, ਇਹ ਕੈਮਰਾ ਤੋਂ ਸਾਨੂੰ ਫੀਡ ਆਏਗਾ, ਉਹਦੇ ਵਿੱਚ ਅਸੀਂ ਇੱਕ ਸੌਫਟਵੇਅਰ ਲੈਣ ਦੇ ਪ੍ਰੋਸੈਸ 'ਚ ਹੈਗੇ ਹਾਂ, ਨਿਕ ਦਾ ਸੌਫਟਵੇਅਰ ਹੈ। ਉਹ ਆਉਣ 'ਤੇ ਸਾਡਾ ਜਿਹੜਾ ਚਲਾਨ ਹੈਗਾ, ਉਹ SMS ਰਾਹੀਂ ਜਿਹੜਾ ਰਾਈਡਰ ਹੈ ਜਾਂ ਵਹੀਕਲ ਚਾਲਕ ਹੈ, ਉਹਨੂੰ ਪਹੁੰਚੇਗਾ। ਲੇਕਿਨ ਹਾਲ ਦੀ ਘੜੀ ਜੋ ਸਿਸਟਮ ਹੈਗਾ, ਉਹ ਪੁਰਾਣਾ ਹੀ ਚੱਲ ਰਿਹਾ, ਉਹਦੇ 'ਚ ਅਸੀਂ ਥਰੂ ਪੋਸਟ ਭੇਜਦੇ ਹਾਂ ਚਲਾਨ।
ਜੀ, ਥਰੂ ਪੋਸਟ ਭੇਜੋਗੇ। ਜਿੱਦਾਂ ਥਰੂ ਪੋਸਟ ਭੇਜੋਗੇ, ਉਹਦੇ ਵਿੱਚ ਉਹਦੀ ਵਹੀਕਲ ਦੀ ਫੋਟੋ ਵੀ ਹੋਊਗੀ ਸਰ, ਵਹੀਕਲ ਨੰਬਰ ਵੀ ਹੋਊਗਾ?
ਹਾਂ, ਜਿਹੜਾ ਹੁਣ ਐਟ ਪ੍ਰੈਜ਼ੈਂਟ ਸਿਸਟਮ ਹੈਗਾ, ਉਹਦੇ ਵਿੱਚ ਤਾਂ ਅਸੀਂ ਫੋਟੋਗ੍ਰਾਫ ਹੁੰਦਾ, ਚਲਾਨ ਹੁੰਦਾ, ਉਹਨੂੰ ਥਰੂ ਪੋਸਟ ਭੇਜਦੇ ਹਾਂ। ਲੇਕਿਨ ਜੋ ਸਾਡਾ ਨਵਾਂ ਅਗਰ ਸਾਨੂੰ ਉਹ ਸੌਫਟਵੇਅਰ ਮਿਲਦਾ ਹੈ ਨਿਕ ਦਾ, ਔਰ ਅਸੀਂ ਫਿਰ ਜਿਹੜਾ ਇਹ ਚਲਾਨ ਹੈ, ਉਹ ਸਿਰਫ SMS ਰਾਹੀਂ ਹੀ ਭੇਜਿਆ ਕਰਾਂਗੇ।
ਕਿੰਨੇ ਕੁ ਮੁਲਾਜ਼ਮ ਹੈ ਟ੍ਰੈਫਿਕ ਮੁਲਾਜ਼ਮ ਦੇ ਕੋਲ ਜੋ ਚੌਂਕਾਂ ਦੇ ਵਿੱਚ, ਉਹ 18 ਚੌਂਕਾਂ ਤੋਂ 44 ਚੌਂਕਾਂ ਦੀ ਗੱਲ ਕਰ ਰਹੇ ਹੋ ਲਗਾਉਣ ਵਾਸਤੇ, ਉੱਥੇ ਕਿੰਨੇ ਕੁ ਮੁਲਾਜ਼ਮ ਟ੍ਰੈਫਿਕ ਪੁਲਿਸ ਦੇ ਤੈਨਾਤ ਹੁੰਦੇ ਨੇ? ਕੀ ਹਾਈਟੈਕ ਕਰਨ ਦੇ ਪਿੱਛੇ ਕੀਤਾ ਹੈ ਕਿ ਮੁਲਾਜ਼ਮਾਂ ਦੀ ਘਾਟ ਪਿੱਛੇ ਇਹ ਕੰਮ ਸ਼ੁਰੂ ਕੀਤਾ ਗਿਆ ਹੈ?
ਇਹ ਦੇਖੀਏ, ਜਿਹੜੇ ਚੌਕ ਹੈਗੇ ਆ ਸਾਡੇ, ਜਿਹੜੇ ਮੇਨ ਚੌਕ ਹੈ ਸ਼ਹਿਰ ਦੇ, ਉਹਨਾਂ ਨੂੰ ਅਸੀਂ ਡਿਊਟੀਆਂ ਰਾਹੀਂ ਕਵਰ ਕਰਦੇ ਹਾਂ। ਲੇਕਿਨ ਜਿਹੜਾ ਟ੍ਰੈਫਿਕ ਮੈਨੇਜਮੈਂਟ 'ਚ ਹੀ ਸਾਡੀ ਫੋਰਸ ਹੈ ਜਿਹੜੀ, ਉਹ ਲੱਗੀ ਰਹਿੰਦੀ ਹੈ, ਕਿਉਂਕਿ ਟ੍ਰੈਫਿਕ ਦਾ ਫਲੋ ਬਹੁਤ ਜ਼ਿਆਦਾ, ਇਸ ਲਈ ਚਲਾਨਿੰਗ ਲਈ ਸਾਡੇ ਕੋਲ ਇੰਨਾ ਟਾਈਮ ਬਚਦਾ ਨਹੀਂ। ਤਾਂ ਜੇ ਅਗਰ ਅਸੀਂ ਇਹਨੂੰ ਈ ਚਲਾਨਿੰਗ 'ਚ ਲੈ ਕੇ ਆਉਂਦੇ ਹਾਂ, ਤਾਂ ਜਿਹੜਾ ਸਾਡਾ ਫੋਕਸ ਹੈਗਾ ਟ੍ਰੈਫਿਕ ਪੁਲਿਸ ਦਾ, ਉਹ ਟ੍ਰੈਫਿਕ ਮੈਨੇਜਮੈਂਟ ਵੱਲ ਰਹੇਗਾ ਔਰ ਉਹਦੇ 'ਚ ਵਧੀਆ ਟ੍ਰੈਫਿਕ ਮੈਨੇਜ ਹੋਏਗੀ।
ਲੇਕਿਨ ਸਰ, ਇਹਦੇ ਵਿੱਚ ਇੱਕ ਸਵਾਲ ਹੈ ਕਿ ਜਿੱਦਾਂ ਅਸੀਂ ਬਾਹਰਲੇ ਜ਼ਿਲ੍ਹੇ ਜਾਂਦੇ ਹਾਂ, ਬਾਹਰਲੇ ਸੂਬੇ ਜਾਂਦੇ, ਸੌਰੀ ਮਾਫ ਕਰੋ, ਜਿੱਦਾਂ ਮਨਾਲੀ ਚਲੇ ਗਏ, ਜਿੱਦਾਂ ਹਿਮਾਚਲ ਚਲੇ ਗਏ, ਉੱਥੇ ਟ੍ਰੈਫਿਕ ਮੁਲਾਜ਼ਮ ਘੱਟ ਦੇਖਣ ਨੂੰ ਮਿਲਦੇ ਨੇ, ਲੇਕਿਨ ਉੱਥੇ ਲੋਕ ਇੰਨੇ ਡਿਸਪਲਿਨ 'ਚ ਹੋ ਜਾਂਦੇ ਨੇ। ਜਿੱਦਾਂ ਚੰਡੀਗੜ੍ਹ ਸੀਟ ਬੈਲਟ ਲਾ ਲਿੱਤੀ ਜਾਂਦੀ ਹੈ, ਚੰਡੀਗੜ੍ਹ ਐਂਟਰੀ ਕਿਤੇ ਸੀਟ ਬੈਲਟ ਲਾ ਲਓ, ਪੁਲਿਸ ਨਾ ਖੜੀ ਹੋਵੇ, ਇੰਟਰਸੈਪਟਰ ਖੜੀ ਹੁੰਦੀ ਹੈ, ਰਡਾਰ ਮਸ਼ੀਨ ਖੜੀ ਹੁੰਦੀ ਹੈ, ਲੇਕਿਨ ਚਲਾਨ ਮੌਕੇ ਤੇ ਹੁੰਦੇ। ਕਿ Ludhiana ਵੀ ਉਸ ਚੀਜ਼ ਤੇ ਆ ਸਕਦਾ ਵੈ?
ਨਹੀਂ, ਬਿਲਕੁਲ, ਸਾਡਾ ਕੋਸ਼ਿਸ਼ ਤਾਂ ਇਹੀ ਰਹੇਗੀ ਕਿ ਅਸੀਂ ਜਿਹੜਾ ਹੈ ਇਹ ਈ ਚਲਾਨਿੰਗ ਦਾ ਸਿਸਟਮ ਹੈਗਾ ਜਾਂ ਜਿਹੜੀ ਕੈਮਰਾ ਰਾਹੀਂ ਚਲਾਨ ਦਾ ਇੱਕ ਡੈਟਰੈਂਟ ਹੀ ਹੁੰਦਾ। ਔਰ ਇਹਦਾ ਇਹ ਫਾਇਦਾ ਹੋਏਗਾ ਕਿ ਸਾਰੇ ਅਗਰ ਸ਼ਹਿਰ ਦੇ ਚੌਕ ਕਵਰ ਹੋਣਗੇ ਤਾਂ ਨੈਚੁਰਲੀ ਇਹਦੇ ਨਾਲ ਲੋਕਾਂ 'ਚ ਟ੍ਰੈਫਿਕ ਪ੍ਰਤੀ ਅਵੇਅਰਨੈਸ ਵਧੇਗੀ ਔਰ ਟ੍ਰੈਫਿਕ ਰੂਲਸ ਦੀ ਪਾਲਣਾ ਉਹ ਸਖਤੀ ਨਾਲ ਕਰਨਗੇ।
ਜਿਹੜੇ ਉੱਥੇ ਮੁਲਾਜ਼ਮ ਹੋਣਗੇ, ਜਿਹੜੇ ਚੌਂਕਾਂ 'ਚ ਕੈਮਰੇ ਲੱਗਣਗੇ, ਇੱਕ ਪਾਸੇ ਤਾਂ ਪੁਲਿਸ ਕੋਲ ਨਫਰੀ ਦੀ ਕਮੀ ਵੀ ਹੈ, ਨਵੀਂ ਜੁਆਇਨਿੰਗ ਵੀ ਕੀਤੀ ਜਾ ਰਹੀ ਹੈ, ਤੇ ਉਹ ਮੁਲਾਜ਼ਮ ਫਿਰ ਪੁਲਿਸ ਅਲੱਗ-ਅਲੱਗ ਜਗ੍ਹਾ ਤੇ ਥਾਣੇ 'ਚ ਉਹਨਾਂ ਤੈਨਾਤ ਕਰਾ ਕੇ ਕੰਮ ਲੈ ਸਕਦੀ ਹੈ? ਕਿਉਂਕਿ ਉੱਥੇ ਤਾਂ ਕੈਮਰੇ ਲੱਗ ਗਏ, ਚਲਾਨ ਤਾਂ ਆਪਣੇ ਆਪ ਈਜ਼ੀਲੀ ਪਹੁੰਚ ਜਿਆ ਕਰਨਾ ਵਾ, ਲੋਕ ਜਿਹੜੇ ਨੇ ਚਲਾਨ ਭੁਗਤਣਗੇ ਵੀ।
ਹਾਂ, ਦੇਖੀਏ, ਲੇਕਿਨ ਜਿਹੜਾ ਟ੍ਰੈਫਿਕ ਮੈਨੇਜਮੈਂਟ ਹੈ, ਉਹ ਇੱਕ ਮੇਨ ਇਸ਼ੂ ਹੈਗਾ। ਤਾਂ ਟ੍ਰੈਫਿਕ ਮੈਨੇਜਮੈਂਟ ਲਈ ਜਿਹੜੇ ਸਾਨੂੰ ਮਿਨੀਮਮ ਪੋਸੀਬਲ ਮੁਲਾਜ਼ਮ ਹੋਣਗੇ, ਉਹ ਤਾਂ ਰੱਖਣੇ ਹੀ ਪੈਣਗੇ। ਹਾਂ, ਤੁਹਾਡਾ ਇਹ ਕਹਿਣਾ ਬਿਲਕੁਲ ਠੀਕ ਹੈ ਕਿ ਅਗਰ ਇਹ ਲੱਗੇਗਾ ਤਾਂ ਸਾਡਾ ਜਿਹੜਾ ਚਲਾਨਿੰਗ 'ਚ ਫੋਰਸ ਹੈਗੀ ਹੈ ਜਾਂ ਚਲਾਨਿੰਗ 'ਚ ਸਾਡੀ ਮੈਨ ਪਾਵਰ ਹੈ, ਉਹ ਜ਼ਰੂਰ ਘਟ ਸਕਦੀ ਹੈ।
ਲੇਕਿਨ ਸਰ, ਇਹਦੇ ਵਿੱਚ ਇੱਕ ਆਹ ਵੀ ਸਿਸਟਮ ਨਹੀਂ ਸ਼ੁਰੂ ਕੀਤਾ ਜਾ ਸਕਦਾ ਕਿ ਸਪੀਡ ਜਿਹੜੀ ਨਾਲ ਦੀ ਨਾਲ ਜੋ ਡਰਾਈਵਰ ਉਹਨੂੰ ਪਤਾ ਲੱਗੇ, ਜਿੱਦਾਂ ਬਾਹਰ ਲੱਗੇ ਹੁੰਦੇ ਨੇ ਕਿ ਇੰਨੀ ਸਪੀਡ ਤੇ ਗੱਡੀ ਗਈ ਹੈ, 60 ਤੋਂ ਉੱਤੇ ਰੈੱਡ ਲਾਈਟ ਜਲ ਪੈਂਦੀ ਤੇ ਨਾਲੇ ਚਲਾਨ ਆ ਜਾਂਦਾ ਹੈ?
ਹਾਂਜੀ, ਮੈਂ ਦੱਸਿਆ ਟੈਕਨੋਲੋਜੀ ਬਹੁਤ ਐਡਵਾਂਸ ਹੈ। ਇਹ ਜਿਹੜੇ ਕੈਮਰਾਜ਼ ਹੈਗੇ ਆ, ਇਹਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦਾ ਫੀਡ ਲੈ ਸਕਦੇ ਹਾਂ। ਲੇਕਿਨ ਉਹ ਜਦੋਂ ਇਹ ਪ੍ਰੋਸੈਸ ਸਟਾਰਟ ਹੁੰਦਾ ਤਾਂ ਇਹ ਹੌਲੀ ਹੌਲੀ ਇਹਨੂੰ ਅਸੀਂ ਇਨਕਲੂਡ ਕਰਾਂਗੇ, ਇਹਨੂੰ ਗ੍ਰੈਜੂਅਲੀ ਵਧਾਇਆ ਜਾ ਸਕਦਾ ਔਰ ਜਿਸ ਪੁਆਇੰਟ ਤੇ ਜਿਸ ਤਰ੍ਹਾਂ ਦੀ ਵਾਇਲੇਸ਼ਨ ਜ਼ਿਆਦਾ, ਉਸ ਤਰ੍ਹਾਂ ਦਾ ਚਲਾਨ ਉੱਥੇ ਪੋਸੀਬਲ ਹੈ।
ਜ਼ੈਬਰਾ ਕ੍ਰੋਸਿੰਗ ਜੰਪ ਕਰਨ ਦੇ ਵੀ ਚਲਾਨ ਹੋਗਾ?
ਹਾਂ, ਜਿਹੜਾ ਰੈੱਡ ਲਾਈਟ ਜੰਪ ਦਾ ਚਲਾਨ ਹੈਗਾ, ਉਹਦਾ ਡਾਇਰੈਕਟ ਕਨੈਕਸ਼ਨ ਜ਼ੈਬਰਾ ਕ੍ਰਾਸਿੰਗ ਤੋਂ ਪਹਿਲਾਂ ਲੱਗੀ ਜਿਹੜੀ ਹੈ ਰੈੱਡ ਸਟਾਪ ਲਾਈਨ ਨਾਲ ਹੁੰਦਾ। ਅਗਰ ਰੈੱਡ ਲਾਈਟ ਹੋਣ ਦੇ ਬਾਅਦ ਤੁਸੀਂ ਉਹ ਸਟਾਪ ਲਾਈਨ ਕ੍ਰਾਸ ਕਰਦੇ ਹੋ ਤਾਂ ਉਹ ਰੈੱਡ ਲਾਈਟ ਜੰਪ ਹੀ ਮੰਨਿਆ ਜਾਂਦਾ।
ਲੇਕਿਨ ਜਿੱਦਾਂ ਦੋ ਵਾਰੀ ਆਪਾਂ ਰੈੱਡ ਲਾਈਟ ਜੰਪ ਕਰ ਲਈ ਤੇ ਤੀਸਰੀ ਵਾਰੀ ਕਰਾਂਗੇ, ਲਾਇਸੈਂਸ ਰੱਦ ਹੋ ਜਾਊਗਾ?
ਹਾਂ, ਬਿਲਕੁਲ, ਕਾਨੂੰਨ ਦੇ ਵਿੱਚ ਇਹ ਪ੍ਰੋਵੀਜ਼ਨ ਹੈਗੀ ਹੈ ਕਿ ਅਗਰ ਤੁਸੀਂ ਕੋਈ ਆਫੈਂਸ ਰਿਪੀਟ ਕਰਦੇ ਹੋ ਤਾਂ ਤੁਹਾਡਾ ਜਿਹੜਾ ਹੈ ਡਰਾਈਵਿੰਗ ਲਾਇਸੈਂਸ ਉਹ ਕੁਝ ਸਮੇਂ ਲਈ ਸਸਪੈਂਡ ਕੀਤਾ ਜਾ ਸਕਦਾ।
ਤੇ ਪਹਿਲੀ ਵਾਰੀ ਜੰਪ ਕੀਤੀ ਤਾਂ ਕਿੰਨਾ ਚਲਾਨ ਹੈ ਸਰ?
ਦੇਖੀਏ, ਇਹ ਚਲਾਨ ਜਿਹੜਾ ਹੈ 500 ਤੋਂ 5000 ਤੱਕ ਡਿਪੈਂਡ ਕਰਦਾ ਕਿ ਅਸੀਂ ਇਹਨੂੰ ਮਿਨੀਮਮ ਜੋ ਫਿਲਹਾਲ ਹਾਲ ਦੀ ਘੜੀ ਸਾਡਾ ਸਿਸਟਮ ਪ੍ਰੀਵੇਲਿੰਗ ਚੱਲ ਰਿਹਾ ਹੈ, ਉਹ ਅਸੀਂ ਮਿਨੀਮਮ ਫਾਈਨ ਲੈਂਦੇ ਹਾਂ 500 ਰੁਪਏ ਦਾ।
ਜੀ, ਮਿਨੀਮਮ 500 ਰੁਪਏ। ਤੇ ਦੂਜੀ ਵਾਰੀ?
ਹਾਂ, ਦੂਸਰੀ ਵਾਰੀ ਇਹ ਡਬਲ ਹੋ ਜਾਂਦੀ ਹੈ ਰਕਮ।
1000 ਰੁਪਏ ਹੋ ਲੇਕਿਨ ਕਿਹੜੇ ਕਿਹੜੇ ਚੌਂਕਾਂ 'ਚ ਲਗਾਇਆ ਗਿਆ ਸਰ, ਦੱਸ ਸਕਦੇ ਹੋ?
ਜੀ।
ਜਿਹੜੇ 18 ਚੌਂਕ ਹੈ, ਕੁਝ ਜਿਹੜੇ ਜ਼ਿਆਦਾ ਕਰਾਊਡਡ ਏਰੀਏ ਨੇ, ਉਹ ਕਿਹੜੇ ਕਿਹੜੇ ਨੇ?
ਦੇਖੀਏ, ਬੇਸਿਕਲੀ ਸਾਰੇ ਚੌਕ ਤਾਂ ਨਹੀਂ ਮੈਂ ਤੁਹਾਨੂੰ ਐਕਸਪਲੇਨ ਕਰ ਪਾਵਾਂਗਾ। ਜਿੱਥੇ ਜਿੱਥੇ ਸਾਡੇ ਕੋਲ ਇਨਫਰਾਸਟ੍ਰਕਚਰ ਮੌਜੂਦ ਹੋਏਗਾ, ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ। ਜ਼ਿਆਦਾ ਇਹਦੇ 'ਚ ਫਿਰੋਜ਼ਪੁਰ ਰੋਡ ਦੇ ਪੁਆਇੰਟਸ ਹੈ, ਭਾਰਤ ਨਗਰ ਚੌਕ, ਜਗਰਾਉਂ ਬ੍ਰਿਜ ਹੋ ਗਿਆ ਔਰ ਚੰਡੀਗੜ੍ਹ ਰੋਡ, ਜਿੱਥੇ ਟ੍ਰੈਫਿਕ ਦਾ ਜ਼ਿਆਦਾ ਫਲੋ ਹੈ ਔਰ ਜਿੱਥੇ ਅਸੀਂ ਇਹ ਮਾਡਰਨ ਟ੍ਰੈਫਿਕ ਲਾਈਟਸ ਦੀ ਵਧੀਆ ਵਰਤੋਂ ਕਰ ਸਕਦੇ ਹਾਂ, ਉੱਥੇ ਸਾਡੀ ਕੋਸ਼ਿਸ਼ ਹੈ ਇਹਨੂੰ ਸ਼ੁਰੂ ਕਰਨ ਦੀ।
ਲੇਕਿਨ ਦੁਰਗਾ ਮਾਤਾ ਮੰਦਿਰ ਦੇ ਕੋਲ ਲਾਈਟਿੰਗਸ ਨਵੀਂ ਲੱਗੀ ਹੈ, ਮੈਂ ਹੁਣੇ ਉੱਧਰੋਂ ਹੀ ਆਇਆ, ਤੁਹਾਨੂੰ ਜਦੋਂ ਫੋਨ ਕੀਤਾ ਸੀ, ਬਹੁਤ ਸੋਹਣਾ ਲੱਗ ਰਿਹਾ ਸੀਗਾ ਸਿਸਟਮ ਜਿਹਾ। ਲੇਕਿਨ ਇਹ ਤਾਂ ਸਿਸਟਮ ਤਮਾਮ ਲੁਧਿਆਣੇ 'ਚ ਹੋ ਜੇ ਤਾਂ ਬਿਊਟੀਫੁਲ ਲੱਗ ਸਕਦਾ।
ਨਹੀਂ, ਬਿਲਕੁਲ, ਇਹ ਜਿਹੜੀਆਂ ਤੁਸੀਂ ਆਪ ਗੱਲ ਕੀਤੀ ਹੈ, ਲਾਈਟਸ ਜਿਹੜੇ 18 ਪੁਆਇੰਟਸ ਹੈ, ਉਹਨਾਂ ਦੇ ਆਲਮੋਸਟ ਲੱਗਣ ਦਾ ਪ੍ਰੋਸੈਸ ਕੰਪਲੀਸ਼ਨ ਵੱਲ ਹੈ ਔਰ ਬਾਕੀ ਐਕਸਟੈਂਡ 40 ਤੋਂ ਵੱਧ ਪੁਆਇੰਟਾਂ ਤੇ ਹੋਣਾ। ਜਦੋਂ ਸਾਰਾ ਲੱਗ ਗਿਆ ਤਾਂ ਉਹ ਸਾਰਾ ਲੁਧਿਆਣਾ ਉਹਦੇ 'ਚ ਕਵਰ ਹੋ ਜਾਏਗਾ।
ਲੇਕਿਨ ਲਾਂਬਾ ਸਾਹਿਬ, ਇੱਕ ਛੋਟਾ ਸਵਾਲ ਹੈ ਕਿ ਸੰਨ 2018 ਤੋਂ ਬਾਅਦ ਬੰਦ ਕਰ ਦਿੱਤਾ ਗਿਆ, ਚਲੋ ਤਾਰਾਂ ਬ੍ਰੇਕ ਹੋ ਗਈਆਂ, ਲੇਕਿਨ ਸਿਸਟਮ ਐਡਵਾਂਸ ਸੀਗਾ, ਲੋਕ ਸੋਚਦੇ ਸੀਗੇ, ਲੇਕਿਨ ਇਹਨੂੰ ਦੁਬਾਰਾ ਸ਼ੁਰੂ ਕੀਤਾ ਕਿ ਲੋਕਾਂ ਦੇ ਦਿਮਾਗ 'ਚ ਗੱਲ ਰਹਿ ਜਾਂਦੀ ਹੈ, ਯਾਰ ਇਹ ਸ਼ੁਰੂ ਤਾਂ ਹੋ ਗਿਆ ਵੀ ਬੰਦ ਹੋ ਜਾਣਾ ਵੈ, ਚਲਾਨ ਲੋਕਾਂ ਦੇ ਘਰੇ ਨਹੀਂ ਆਣੇ। ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੈਸੇ?
ਦੇਖੀਏ, ਜਿਹੜਾ ਚਲਾਨ ਤੋਂ ਡਰ ਕੇ ਅਗਰ ਅਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹਾਂ ਤਾਂ ਇਹ ਬਹੁਤ ਹੀ ਗਲਤ ਸੋਚ ਹੈ। ਟ੍ਰੈਫਿਕ ਜਿਹੜੇ ਰੂਲਸ ਹੈਗੇ ਆ, ਤੁਹਾਡੀ ਆਪਣੀ ਸੇਫਟੀ ਲਈ ਔਰ ਦੂਸਰਿਆਂ ਦੇ ਸੇਫਟੀ ਲਈ ਬਣੇ ਆ। ਸੋ ਇਹਨਾਂ ਦੀ ਪਾਲਣਾ ਕਰਨ ਨਾਲ ਨਾ ਕੇਵਲ ਤੁਸੀਂ ਇੱਕ ਸਮਝਦਾਰ ਨਾਗਰਿਕ ਹੋਣ ਦਾ ਸਬੂਤ ਦਿੰਦੇ ਹੋ, ਬਲਕਿ ਤੁਸੀਂ ਆਪਣੀ ਜਿਹੜੀ ਲਾਈਫ ਹੈਗੀ ਹੈ, ਆਪਣੀ ਜਿਹੜੀ ਸੇਫਟੀ ਹੈ, ਉਹਨੂੰ ਵੀ ਇਨਸ਼ੋਰ ਕਰਦੇ ਹੋ।
ਜੀ, ਸਪੀਡ ਰਾਤ ਨੂੰ ਜਿੱਦਾਂ ਹੁਣ ਡਰਿੰਕ ਐਂਡ ਡਰਾਈਵ ਵਾਲੇ ਹੁੰਦੇ, ਕਾਰ ਬਹੁਤ ਤੇਜ਼ ਚਲਾਉਂਦੇ ਆ, ਰਾਤ ਨੂੰ ਹੁੱਲੜਬਾਜ਼ੀ ਜ਼ਿਆਦਾ ਹੋ ਜਾਂਦੀ ਹੈ, ਕੀ ਰਾਤ ਨੂੰ ਵੀ ਇਹ ਸਿਸਟਮ ਅਪਡੇਟ ਰਹੇਗਾ, ਚੱਲੇਗਾ ਕਿ ਚਲਾਨ ਸੁਬਹ ਉਹਨਾਂ ਦੇ ਘਰੇ ਪਹੁੰਚਣਗੇ ਕਿ ਰਾਤ ਨੂੰ ਸ਼ੈਟ ਆਫ ਹੋ ਜਾਊਗਾ?
ਨਹੀਂ, ਦੇਖੀਏ, ਡਰਿੰਕ ਡਰਾਈਵ ਤਾਂ ਪੋਸੀਬਲ ਨਹੀਂ ਹੁੰਦੀ ਕਦੀ ਵੀ ਕੈਮਰਾ ਰਾਹੀਂ।
ਤੇਜ਼ ਰਫ਼ਤਾਰ।
ਤੇਜ਼ ਰਫ਼ਤਾਰੀ ਵਾਲਾ ਜ਼ਰੂਰ, ਹਾਂ, ਅਗਰ ਉਹ ਸਪੀਡ ਸਾਡੇ ਜਿਹੜੇ ਸਪੀਡ ਕੈਮਰਾਜ਼ ਅਗਰ ਉਹਦੇ ਨਾਲ ਹੋ ਜਾਣ ਤਾਂ ਉਹ ਪੋਸੀਬਲ ਹੈ। ਲੇਕਿਨ ਹਾਂ, ਜਿਹੜਾ ਡਰਿੰਕ ਡਰਾਈਵ ਦੀ ਤੁਸੀਂ ਗੱਲ ਕੀਤੀ ਹੈ, ਡਰਿੰਕ ਡਰਾਈਵ ਦੀ ਸਾਡੀ ਜਿਹੜਾ ਮੁਹਿੰਮ ਹੈ ਉਹ ਚੱਲਦੀ ਰਹਿੰਦੀ ਹੈ। ਅਸੀਂ ਰੋਜ਼ ਸ਼ਾਮ ਨੂੰ ਕੋਈ ਦਿਨ ਛੱਡ ਕੇ ਇਹਦੇ ਤੇ ਕਾਰਵਾਈ ਕਰਦੇ ਰਹਿੰਦੇ ਹਾਂ।
ਇਹ ਜੀ ਕਿੰਨਾ ਕੁ ਇਹ 'ਤੇ ਹੈਗਾ, ਕਾਰਪੋਰੇਸ਼ਨ ਕਿੰਨਾ ਸਾਥ ਦੇ ਰਹੀ ਹੈ ਤੁਹਾਡਾ? ਕਿ ਸਮਾਰਟ ਸਿਟੀ ਤਾਂ ਕਿਹਾ ਜਾਂਦਾ ਵਾ, ਲੇਕਿਨ ਸਮਾਰਟ ਬਣਾਉਣ ਵਾਸਤੇ ਟ੍ਰੈਫਿਕ ਪੁਲਿਸ ਦਾ ਕਿੰਨਾ ਸਹਿਯੋਗ ਕਾਰਪੋਰੇਸ਼ਨ ਦੇ ਰਹੀ ਹੈ?
ਨਹੀਂ, ਉਹ ਦੇਖੀਏ, ਸਾਰੇ ਸਾਡਾ ਸਹਿਯੋਗ ਨਾਲ ਚੱਲਦਾ। ਜਿਹੜੀ ਟ੍ਰੈਫਿਕ ਲਾਈਟਸ ਹੈਗੀਆਂ, ਇਹ ਵੀ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਹੀ ਲੱਗ ਰਹੀਆਂ। ਔਰ ਜਦੋਂ ਵੀ ਕਿਤੇ ਕੋਈ ਸਾਨੂੰ ਟ੍ਰੈਫਿਕ ਚਲਾਉਣ ਲਈ ਕੋਈ ਇਨਫਰਾਸਟ੍ਰਕਚਰ ਦੀ ਲੋੜ ਹੈ, ਜਿੱਦਾਂ ਰੋਡ ਮਾਰਕਿੰਗਸ ਦੀ ਲੋੜ ਹੈ, ਤਾਂ ਅਸੀਂ ਸਮੇਂ-ਸਮੇਂ 'ਤੇ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਔਰ ਉੱਥੇ ਉਹ ਪ੍ਰੋਵਾਈਡ ਵੀ ਕੀਤਾ ਜਾਂਦਾ ਤਾਂ ਜੋ ਟ੍ਰੈਫਿਕ ਦੀ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ।
ਲੇਕਿਨ ਇੱਕ ਤੁਸੀਂ ਪਿੱਛੇ ਨੰਬਰ ਵੀ ਇੱਕ ਜਾਰੀ ਕੀਤਾ ਟ੍ਰੈਫਿਕ ਪੁਲਿਸ ਨੇ, ਅਗਰ ਵੀ ਲੋਕਾਂ ਦੇ ਬਲੈਕ ਸ਼ੀਸ਼ੇ ਨੇ, ਲੋਕ ਰੈੱਡ ਲਾਈਨ ਜੰਪ ਕਰਦੇ ਨੇ, ਕੈਮਰੇ ਲੱਗਣ ਤੋਂ ਪਹਿਲੇ ਇਹ ਕੀਤਾ ਗਿਆ ਸੀ, ਅਪੀਲ ਕੀਤੀ ਗਈ ਸੀ ਟ੍ਰੈਫਿਕ ਪੁਲਿਸ ਤੋਂ ਕਿ ਕੈਮਰਾ ਲਾਈਟ ਜੰਪ ਕਰਦੇ ਨੇ, ਬਲੈਕ ਸ਼ੀਸ਼ੇ ਨੇ, ਉਹਦੀ ਫੋਟੋ ਇਸ ਨੰਬਰ 'ਤੇ WhatsApp ਕੀਤੀ ਜਾਵੇ। ਉਹ ਚਲਾਨ ਕਿੰਨੇ ਹੋ ਪਾਏ ਸਰ?
ਦੇਖੀਏ, ਇਹ ਜਿਹੜਾ ਨੰਬਰ ਹੈਗਾ ਟ੍ਰੈਫਿਕ ਕੰਟਰੋਲ ਦਾ ਨੰਬਰ ਸੀ, ਇਹ ਜਿਹੜਾ 24 ਘੰਟੇ ਅਸੀਂ ਟ੍ਰੈਫਿਕ 'ਚ ਅਗਰ ਕਿਸੇ ਨੂੰ ਕੋਈ ਦਿੱਕਤ ਆਏ, ਉਹਦੇ ਲਈ ਅਸੀਂ ਇਹ ਰੱਖਿਆ ਹੋਇਆ, ਸਾਡਾ ਇੰਟਰਨਲ ਨੰਬਰ ਸੀਗਾ। ਵੈਸੇ ਇੱਕ ਜਿਹੜਾ ਨੈਸ਼ਨਲ ਲੈਵਲ ਤੇ ਹੈਲਪਲਾਈਨ ਨੰਬਰ ਹੈ 1073, ਉਹ ਤਾਂ ਹੁੰਦਾ ਹੀ ਹੁੰਦਾ, ਲੇਕਿਨ ਇੱਕ ਸਾਡਾ ਨੰਬਰ ਸੀਗਾ 7837018932। ਉੱਥੇ ਕੁਝ ਸ਼ਿਕਾਇਤਾਂ ਮਿਲੀਆਂ ਸੀ ਪਿਛਲੇ ਦਿਨਾਂ ਦੇ ਵਿੱਚ, ਕੁਝ ਕਨਕਲੂਸਿਵ ਐਵੀਡੈਂਸ ਸੀਗਾ, ਜਿਹੜਾ ਬੜਾ ਹੀ ਸਟਰੋਂਗ ਐਵੀਡੈਂਸ ਦੇ ਨਾਲ ਸਾਡੇ ਕੋਲ ਕੰਪਲੇਂਟਸ ਆਈਆਂ ਸੀ। ਉਹ ਬੜੇ ਸੀਰੀਅਸ ਵਾਇਲੇਸ਼ਨ ਦੇ ਬਾਰੇ ਸੀ, ਜਿਸ ਨੂੰ ਅਸੀਂ ਟਰੈਕ ਕਰਕੇ ਔਰ ਉਹ ਚਲਾਨ ਵੀ ਕੀਤੇ। ਤਾਂ ਉਸੀ ਲੜੀ 'ਚ ਫਿਰ ਅਸੀਂ ਇਹ ਰਿਕੁਐਸਟ ਕੀਤੀ ਕਿ ਅਗਰ ਕੋਈ ਸੀਰੀਅਸ ਟ੍ਰੈਫਿਕ ਵਾਇਲੇਸ਼ਨ ਹੈ, ਅਗਰ ਉਹਦੀ ਕੋਈ ਸੂਚਨਾ ਸਾਡੇ ਕੋਲ ਆਉਂਦੀ ਹੈ, ਉਸ ਤੇ ਪਹਿਲਾਂ ਵੀ ਕਾਰਵਾਈ ਹੁੰਦੀ ਸੀ, ਅਗਰ ਹੁਣ ਵੀ ਆਏਗੀ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਲੇਕਿਨ ਸਰ, ਇਹਦੇ ਵਿੱਚ VIP culture ਤਾਂ ਨਹੀਂ ਹੋਊਗਾ? ਰੈੱਡ ਲਾਈਟ ਜੰਪ ਕਰ ਗਿਆ, ਇੱਧਰੋਂ ਫੋਨ ਆ ਜੇ ਲਾਂਬਾ ਸਾਹਿਬ ਨੂੰ ਜਾਂ ਅਫਸਰ ਸਾਹਿਬ ਨੂੰ, ਕਿਸੇ ਨੂੰ ਫੋਨ ਆ ਜੇ ਕਿ ਸਾਡਾ ਬੰਦਾ ਸੀਗਾ, ਛੱਡ ਦਿਓ ਜੀ, ਉਹਦਾ ਚਲਾਨ ਨਾ ਭੇਜੋ। ਚਲਾਨ ਭੇਜਣ ਤੋਂ ਬਾਅਦ ਉਹ ਚਲਾਨ ਤਾਂ ਨਹੀਂ ਕੱਟਿਆ ਜਾਊਗਾ, ਵਾਪਸ ਮਾਫ ਤਾਂ ਨਹੀਂ ਹੋਊਗਾ?
ਦੇਖੋ ਜੀ, ਕੈਮਰਾ ਨਾਲ ਜਿਹੜੀ ਹੁੰਦੀ ਚਲਾਨਿੰਗ, ਉਹਦੀ ਇਹੀ ਇੱਕ ਐਡਵਾਂਟੇਜ ਹੈ, ਇਹੀ ਖੂਬਸੂਰਤੀ ਹੈ ਕਿ ਤੁਸੀਂ ਇਹ ਨਹੀਂ ਜੱਜ ਕਰ ਸਕਦਾ ਕਿ ਕੌਣ ਚਲਾ ਰਿਹਾ ਸੀ। ਅਗਰ ਕਿਸੇ ਵਹੀਕਲ ਨੇ ਵਾਇਓਲੇਸ਼ਨ ਕੀਤੀ ਹੈ ਤਾਂ ਉਹਦਾ ਚਲਾਨ ਆਟੋਮੈਟਿਕਲੀ ਹੋ ਜਾਇਆ ਕਰੇਗਾ।
ਲੇਕਿਨ ਲਾਂਬਾ ਸਾਹਿਬ, ਤੁਸੀਂ ਹਰ ਜਗ੍ਹਾ ਡਿਊਟੀ ਕੀਤੀ, ਪੰਜਾਬ ਸੂਬਾ ਹੈ, ਵੀਆਈਪੀ ਕਲਚਰ ਦਾ ਇੱਥੇ ਖਤਮ ਹੋਣ ਦਾ ਨਾਮ ਨਹੀਂ ਲਏਗਾ, ਲੇਕਿਨ ਆਕਾਵਾਂ ਦੇ ਫੋਨ, ਜਿਹੜੇ ਵੱਡੇ ਲੀਡਰ ਬੈਠੇ ਨੇ, ਉਹਨਾਂ ਦੇ ਫੋਨ ਤਾਂ ਆਣਗੇ ਆਣਗੇ, ਅਗਰ ਉਹਨਾਂ ਦੇ ਕਿਸੇ ਪਰਸਨਲ ਬੰਦੇ ਦਾ ਚਲਾਨ ਕੱਟਿਆ ਗਿਆ ਤਾਂ।
ਨਹੀਂ, ਨਾ ਤਾਂ ਦੇਖੋ ਇਸ ਤਰ੍ਹਾਂ ਦਾ ਕੋਈ ਪਹਿਲੇ ਇਹਨੂੰ ਕੋਈ ਇਹਦੇ 'ਚ ਅਸੀਂ ਕੋਈ ਵਰਤਦੇ ਹਾਂ ਔਰ ਨਾ ਅੱਗੇ ਵੀ ਇਹੋ ਜਿਹਾ ਹੋਏਗਾ। ਜਿਹੜੀ ਟ੍ਰੈਫਿਕ ਵਾਇਓਲੇਸ਼ਨ ਹੈ, ਉਹ ਟ੍ਰੈਫਿਕ ਰੂਲ ਸਾਰਿਆਂ ਲਈ ਬਰਾਬਰ ਹੈ ਔਰ ਜਿਹੜੀ ਈ ਚਲਾਨਿੰਗ ਹੁੰਦੀ ਹੈ ਜਾਂ ਕੈਮਰਾ ਚਲਾਨਿੰਗ ਹੈ, ਉਹਦੇ ਵਿੱਚ ਇਹੋ ਜਿਹੀ ਕਿਸੇ ਵੀ ਆਸ਼ੰਕਾ ਨੂੰ ਅਸੀਂ ਨਕਾਰਿਆ ਜਾ ਸਕਦਾ।
ਜਲਦ ਲੱਗਣਗੀਆਂ ਸਪੀਡ ਦੀ ਵੀ ਮਸ਼ੀਨਾਂ ਲੱਗਣਗੀਆਂ ਕਿ ਸਪੀਡ ਵੀ ਕੈਮਰਿਆਂ ਨਾਲ ਰਿਕਾਰਡ ਕੀਤੀ ਜਾ ਸਕਦੀ ਹੈ?
ਦੇਖੋ, ਇਹਦਾ ਇਹ ਪ੍ਰੋਸੈਸ ਹੈ, ਜਿਸ ਤਰ੍ਹਾਂ ਹੁਣ ਸਮਾਰਟ ਸਿਟੀ ਬਣੀ ਹੈ, ਸਮਾਰਟ ਸਿਟੀ ਪ੍ਰੋਜੈਕਟ ਤਹਿਤ ਇੱਥੇ ਕਈ ਚੀਜ਼ਾਂ ਆਈਆਂ, ਕਈ ਰੋਡਸ ਬਣੇ, ਐਲੀਵੇਟਿਡ ਰੋਡ, ਹਾਈਵੇਜ਼ ਬਣੇ ਹੈ। ਸੋ ਸਾਡਾ ਜਿਹੜਾ ਹੈ, ਅਸੀਂ ਟਾਈਮ ਟੂ ਟਾਈਮ ਜਿਹੜੇ ਸੰਬੰਧਿਤ ਮਹਿਕਮੇ ਹੈ, ਨੈਸ਼ਨਲ ਹਾਈਵੇ ਹੈ ਜਾਂ ਜਿਹੜੀ ਸੜਕ ਕਾਰਪੋਰੇਸ਼ਨ 'ਚ ਪੈਂਦੀ ਹੈ, ਉਹਨਾਂ ਨੂੰ ਲਿਖਦੇ ਰਹਿੰਦੇ ਹਾਂ ਕਿ ਇੱਥੇ ਇੱਥੇ ਅਗਰ ਸਪੀਡ ਰੀਡਿੰਗ ਕੈਮਰਾਜ਼ ਲੱਗ ਜਾਣ ਤਾਂ ਇਹ ਜਿਹੜਾ ਪ੍ਰੋਸੈਸ ਹੈਗਾ ਥਰੂ ਕੈਮਰਾ ਸਪੀਡ ਕੰਟਰੋਲ ਦਾ, ਇਹ ਵੀ ਹੋ ਸਕਦਾ।
ਬਹੁਤ ਬਹੁਤ ਸ਼ੁਕਰੀਆ ਲਾਂਬਾ ਸਾਹਿਬ। ਸਾਡੇ ਨਾਲ ਚਰਨਜੀਤ ਸਿੰਘ ਲਾਂਬਾ ਜੀ ਮੌਜੂਦ ਨੇ, ਏਸੀਪੀ ਸਾਹਿਬ ਨੇ। ਲੇਕਿਨ ਕਾਬਲੇ ਤਾਰੀਫ ਇੱਥੇ ਲੁਧਿਆਣਾ ਪੁਲਿਸ ਦੀ ਗੱਲ ਕੀਤੀ ਜਾਊਗੀ, ਡੀਜੀਪੀ ਗੌਰਵ ਯਾਦਵ ਜੀ ਦੀ, ਪੁਲਿਸ ਕਮਿਸ਼ਨਰ ਲੁਧਿਆਣਾ ਜੀ ਦੀ ਤੇ ਡੀਸੀਪੀ ਸਾਹਿਬ ਦੀ ਤੇ ਏਸੀਪੀ ਸਾਹਿਬ ਦੀ, ਤਮਾਮ ਟ੍ਰੈਫਿਕ ਮੁਲਾਜ਼ਮ ਤੇ ਲੁਧਿਆਣਾ ਪੁਲਿਸ ਦੀ ਇੱਥੇ ਤਾਰੀਫ ਇਸ ਕਰਕੇ ਕੀਤੀ ਜਾਊਗੀ, ਲੁਧਿਆਣਾ ਵੀ ਹੁਣ ਸਮਾਰਟ ਬਣਦਾ ਪਿਆ। ਸੰਨ 2018 ਦੇ ਵਿੱਚ ਵੀ ਸਮਾਰਟ ਬਣਿਆ ਸੀਗਾ, ਲੇਕਿਨ ਉਸ ਦੇ ਵੇਲੇ ਕਰੋਨਾ ਆ ਗਿਆ ਤੇ ਬੰਦ ਕਰ ਦਿੱਤੇ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਦੁਬਾਰਾ ਸੰਨ 2024 ਦੇ ਵਿੱਚ ਸਮਾਰਟਨੈਸ ਦੇਖਣ ਨੂੰ ਮਿਲ ਰਹੀ ਹੈ। ਅਗਰ ਤੁਸੀਂ ਇਹ ਲਾਈਟ ਜੰਪ ਕੀਤੀ ਜਾਂ ਤੁਸੀਂ ਸੋਚਦੇ ਹੋ ਕਿ ਲਾਈਟ ਜੰਪ ਕਰਨ ਤੋਂ ਬਾਅਦ ਸਾਡਾ ਚਲਾਨ ਨਹੀਂ ਆਊਗਾ, ਨੰਬਰ ਪਿੱਛੇ ਤੁਸੀਂ ਕੋਈ ਨੰਬਰ ਲੁਕੋ ਕੇ ਰੱਖਿਆ, ਤਾਂ ਵੀ ਤੁਹਾਡਾ ਚਲਾਨ ਜਿਹੜਾ ਘਰੇ ਆ ਸਕਦਾ ਹੈ। ਲੁਧਿਆਣਾ ਪੁਲਿਸ ਨੇ ਇੱਕ ਗੱਲ ਸੋਚ ਲਈ ਕਿ ਲੁਧਿਆਣਾ ਨੂੰ ਸਮਾਰਟ ਬਣਾਉਣ, ਲੇਕਿਨ ਸਾਡੀ ਬਦਕਿਸਮਤੀ ਹੈ ਲੁਧਿਆਣਾ ਦੀ ਕਿ ਇੰਨੇ ਕੁ ਲੀਡਰ ਤੇ ਇੱਥੇ ਇੱਕ ਮਾਨ ਸਾਹਿਬ ਵਰਗੇ ਮੁੱਖ ਮੰਤਰੀ ਪੰਜਾਬ ਆਉਂਦੇ ਰਹਿੰਦੇ ਨੇ ਤੇ ਲੁਧਿਆਣੇ ਨੂੰ ਸਮਾਰਟ ਬਣਾਉਣ ਵਿੱਚ ਕੁਛ ਐਸਾ ਫੰਡ ਦੇ ਦੇਣ ਕਿ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਵੀ ਕਵੇ ਕਿ ਹਾਂ ਵੀ ਇੰਨਾ ਫੰਡ ਆ ਗਿਆ ਤੇ ਅਸੀਂ ਸਮਾਰਟ ਹੋਰ ਬਣਾ ਦਈਏ। ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.